ਹਾਂਜੀ ਪੰਜਾਬੀਓ, ਠੀਕ ਠਾਕ ਹੋ ਸਾਰੇ? ਸੱਜਰੀ ਸਵੇਰ ਹੋ ਚੁੱਕੀ ਹੈ। ਸੱਜਰੀ ਸਵੇਰ ਹੁੰਦੀ ਹੈ 10:30 ਵਜੇ, ਠੀਕ ਹੈ? ਤੇ ਇੱਥੋਂ ਨਿਕਲ ਰਹੇ ਹਾਂਗੇ, ਗਾਹਾਂ ਜਾ ਰਹੇ ਹਾਂਗੇ, ਗਾਹਾਂ ਦਿਖਾਵਾਂਗੇ ਤੁਹਾਨੂੰ। ਸਵਾਲ ਦਾ ਹੱਲ ਕਰ ਲਿਆ? ਫੋਨ ਲਾਵਾਂ ਉਹਨਾਂ ਨੂੰ?
ਕੋਈ ਨਹੀਂ, ਕੋਈ ਨਹੀਂ, ਕਰਦੇ ਆ।
ਤੇ ਜਾ ਕੇ ਕਰ ਲਾਂਗੇ।
ਜਾ ਕੇ ਕਰਦੇ ਆ।
ਤੇ ਸਾਡੇ ਨਾਲ ਨੇ ਭੰਗੂ ਪ੍ਰੀਤ ਜੀ, ਹਸਬੈਂਡ ਆਫ ਫੈਲੋ ਜੀ, ਐ ਨਹੀਂ ਪਤਾ
ਹੈਲੋ ਮਿੱਤਰੋ, ਕਿਵੇਂ ਹੋ? ਕੀ ਹਾਲ ਚਾਲ ਨੇ ਸਾਰਿਆਂ ਦੇ?
ਹਾਂ ਵੀ।
ਅੱਜ ਜਾ ਰਹੇ ਆਪਾਂ ਸ਼ਿਮਲਾ ਤੋਂ ਕੁਫਰੀ, ਕੁਫਰੀ ਤੋਂ ਨਾਰਕੰਡਾ, ਨਾਰਕੰਡੇ ਤੋਂ ਹਾਟੂ ਪੀਕ।
ਹਾਂ।
ਦਿਖਾਉਂਦੇ ਜਾਵਾਂਗੇ ਨਜ਼ਾਰਾ ਕਿਹੋ ਜਿਹਾ ਹੋਣ ਵਾਲਾ ਹੈ, ਰਸਤਾ ਦਾ ਵਿਊ ਕਿਹੋ ਜਿਹਾ ਹੈ, ਕਿੱਥੇ ਠਹਿਰਨਾ, ਕੀ ਖਾਣਾ ਪੀਣਾ, ਸਭ ਤੁਹਾਡੇ ਨਾਲ ਸਾਂਝਾ ਕਰਾਂਗੇ।
ਜੇ ਤਾਂ ਸਾਡੇ ਯਾਦ ਆ ਗਿਆ ਬਲੌਗ ਬਣਾ ਲਾਂਗੇ, ਜੇ ਯਾਦ ਨਾ ਆਇਆ ਭੁੱਲ ਜਾਂਗੇ। ਉਹ ਮਗਰ ਗੱਡੀ ਪਾ ਕੇ ਦੇਖ ਕੇ ਕਰਾ ਓਏ। ਨਾ ਗੱਡੀ ਹੱਕ ਦਿੱਤੀ ਗਈ ਹੈ। ਇੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ ਵੀ ਜਦੋਂ ਤੁਸੀਂ ਕਿਤੇ ਵੀ ਜਾਓਗੇ ਪਹਾੜਾਂ ਕਣੀ, ਤੁਹਾਨੂੰ ਰਾਹ 'ਚ ਬੰਦੇ ਟੱਕਰਨਗੇ, ਆਹ ਕਾਲਜਾ ਲਈ ਖੜੇ ਹੋਣਗੇ, ਠੀਕ ਆ? ਇਹ ਵਿੱਚ ਤਾਂ ਹੁੰਦੇ ਨੇ ਠੀਕ, ਸਾਰੇ ਨਹੀਂ ਮਾੜੇ ਹੁੰਦੇ ਠੀਕ ਵੀ ਗਾ ਹਰਾਮੀ ਨੇ ਵੀ ਤੁਹਾਨੂੰ ਕਹਿ ਦੇਣਗੇ ਗਾਹਾਂ ਨਾ ਜਾਓ, ਤੁਸੀਂ ਆਹ ਰਾਹ ਪੈ ਜਾਓ, ਕਿਉਂਕਿ ਉਹ ਰਾਹਾਂ ਤੇ ਉਹਨਾਂ ਦੇ ਹੋਟਲ ਬਣੇ ਹੁੰਦੇ ਨੇ ਜਾਂ ਕੋਈ ਉਹਨਾਂ ਦਾ ਬਣਿਆ ਹੁੰਦਾ ਬੈਠਣ ਉੱਠਣ ਨੂੰ ਵੀ ਦੋ ਪੈਸੇ ਬਣ ਜਾਣ ਉਹਨਾਂ ਨੂੰ, ਕੋਈ ਪੁਆਇੰਟ ਬਣਿਆ, ਕੋਈ ਝਰਨਾ, ਕੁਝ ਵੀ ਲਾ ਲਓ, ਠੀਕ ਆ?
ਕੋਈ ਪੁਆਇੰਟ ਜੇ ਬਣੇ ਹੁੰਦੇ ਆ ਬਸ।
ਵੀ ਉਧਰ ਹੁੰਦਾ ਕੁਛ ਨਹੀਂਗਾ, ਉਹ ਰਾਹ ਵੀ ਸੜਿਆ ਹੋਇਆ ਹੁੰਦਾਗਾ। ਉਹ ਪਤਾ ਬਹਾਨਾ ਕੀ ਲਾਉਣਗੇ ਵੀ ਗਾਹਾਂ ਜਾਂ ਟਰੱਕ ਪਲਟ ਗਿਆ, ਗਾਹਾਂ ਜਾਂ ਰੋਡ ਬਲੌਕ ਆ, ਠੀਕ ਆ? ਤੁਸੀਂ ਕਿਸੇ ਦੇ ਝਾਂਸੇ 'ਚ ਨਹੀਂ ਆਉਣਾ, ਆਪਦੀ ਮਰਜ਼ੀ ਕਰੋ।
ਮੈਪ ਦੇ ਅਕੋਰਡਿੰਗ ਜਾਣਾ।
ਹਾਂ, ਆਪਦੀ ਮਰਜ਼ੀ ਕਰੋ, ਜਿੱਥੇ ਤੁਹਾਨੂੰ ਜੀ ਖਾ ਤੁਹਾਡਾ ਜੀ ਕਰਦਾ ਉੱਥੇ ਖੜੋ, ਜਿੱਥੇ ਨਹੀਂ ਜੀ ਕਰਦਾ ਨਾ ਖੜੋ। ਬਸ ਐਂ ਆ ਵੀ ਕਿਸੇ ਦੇ ਪਿੱਛੇ ਲੱਗ ਕੇ ਗੱਡੀ ਨਾ ਰੋਕੋ।
ਪੀਵੀ ਗੱਡੀ ਦਾ ਮਗਰ ਲੱਗਦੇ ਨੇ ਉਹਦੀ ਇਹ।
ਹਾਂ, ਇੱਕ ਮੇਨ ਆ ਜਮਾ ਪੀਵੀ ਗੱਡੀ, ਆਪਣਾ ਪੰਜਾਬ ਨੰਬਰ ਨੂੰ ਤਾਂ ਇਹ ਇੰਨਾ ਹੀ ਸਮਝਦੇ ਨੇ ਵੀ ਇਹ ਤਾਂ ਯਾਰ ਬੌਲੀ ਤੁਰੇ ਫਿਰਦੇ ਨੇ ਇੱਧਰ, ਠੀਕ ਆ? ਮੈਨੂੰ ਪਤਾ ਹੀ ਕੁਛ ਨਹੀਂਗਾ। ਤੂੰ ਵੀ ਦੋ ਸ਼ਬਦ ਕਹਿ ਦੇ, ਤੂੰ ਆਪਦਾ ਐਕਸਪੀਰੀਅੰਸ ਆ ਜੇ ਹੁਣ।
ਐਕਸਪੀਰੀਅੰਸ ਤਾਂ ਇਹ ਆ ਵੀ ਯਾਰ ਆਓ ਤੇ ਆਨੰਦ ਲਓ।
ਹਾਂ, ਬਸ ਕਿਸੇ ਪਿੱਛੇ ਲੱਗ ਕੇ ਯਾਰ ਬ੍ਰੇਕਾਂ ਨਾ ਮਾਰੋ, ਇਹ ਤਾਂ ਨਹੀਂ ਪਤਾ ਚਾਰ ਬੰਦੇ ਇਕੱਠੇ ਹੋ ਕੇ ਥੱਲੇ ਲਾ ਲੈਣ ਤੁਹਾਨੂੰ।
ਕੀ ਲੈ ਯਾਰ।
ਕੀ ਕਹਿਣਾ ਹੈ?
ਇਹ ਕਹਿੰਦਾ ਘੋੜੇ ਦਾ ਨੰਬਰ ਲਾਓ। ਘੋੜੇ ਯਾਰ ਮੈਂ ਘੋੜੇ ਨੂੰ ਕਹਾ ਕੀ
ਘੋੜੇ ਦਾ ਭੈਣ ਦੀ ਮਰਾ ਗਿਆ ਲੈ ਕੇ ਉੱਡ ਲੂ ਸਾਨੂੰ, ਇਹੋ ਜਿਹਾ ਚੜਾਏਗਾ ਘੋੜੇ ਤੇ ਕਿਸੇ ਪਹਾੜ ਤੋਂ ਜਾ ਸਿੱਟੂ।
ਹੁਣ ਮਾਰ ਦੂੰਗਾ ਖੱਚਰ ਮੂਧਾ ਇੱਥੇ।
ਹੈਂ,
ਉਹ ਯਾਰ।
ਪਹਾੜੀ ਤੋਂ ਛਾਲ ਮਾਰ ਦੂ ਘੋੜਾ ਇਹੋ ਜਿਹਾ ਕਿਤੇ,
ਘੋੜੇ ਤੇ ਨਹੀਂ ਚੜਨਾ ਕਹਿੰਦੇ ਸੀ ਨੇ।
ਇਹੋ ਜਿਹਾ ਕਈ ਵਾਰ ਬੀਸੀਆਂ ਥਾਈਂ ਬੰਦੇ ਮਰੇ ਨੇ ਘੋੜੇ ਤੇ ਚੜ ਕੇ। ਆਹੋ, ਅਸੀਂ ਤਾਂ ਮਸਾਂ ਉੱਥੋਂ ਡੰਗਰਾਂ ਚੋਂ ਨਿਕਲ ਕੇ ਆਏ ਆ, ਫੇਰ ਦੁਬਾਰੇ ਡੰਗਰ ਤੇ ਚੜਾਤਾ ਤੈਂ। ਇਹਦਾ ਭੈਣਾ ਕੁੱਤੇ ਵੀ ਤਕੜੇ ਨੇ ਉਰੇ ਓਏ। ਕੁੱਤਾ ਦੇਖ ਯਾਰ, ਇੱਕ ਮੈਂ ਗੱਲ ਦੇਖ ਲਈ, ਜਿਹੜੇ ਪਹਾੜਾਂ ਦੇ ਕੁੱਤੇ ਨੇ ਸੋਹਣੇ ਵੀ ਨੇ, ਹੈਲਦੀ ਵੀ ਨੇ। ਪਤਾ ਨਹੀਂ ਠੰਡ ਕਰਕੇ ਆ, ਪਤਾ ਨਹੀਂ ਭਾਈ ਖੁਰਾਕ ਪੈਂਦੀ ਆ ਇਹਨਾਂ ਨੂੰ। ਛਾਵਾ ਛਾਵਾ
ਇਹਨੂੰ ਵੀ ਚੜਾ ਲਿਆ ਉੱਤੇ।
ਆ ਦੇਖ ਓਏ ਕੁੱਤਾ ਦੇਖ, ਮੈਂ ਕੁੱਤਾ ਕਹਿੰਦਾ ਸੀ ਤੁਹਾਨੂੰ ਪੰਗੂ। ਆ ਦੇ ਕਿੰਨਾ ਸੋਹਣਾ ਲੱਗਦਾ। ਆ ਜਾ ਓਏ। ਆ ਕਿਸੇ ਟਾਈਮ ਗੱਗਿਆ ਤੂਤੀ ਬੋਲਦੀ ਹੋਊ ਆ ਸੀਟਾਂ ਦੀ। ਮੈਨੂੰ ਕੁੱਤੇ ਬਿੱਲਿਆਂ ਦਾ, ਮੁਰਗਿਆਂ ਦਾ ਸ਼ੌਂਕ ਆ, ਮੈਨੂੰ ਕੁੱਤਾ ਸੋਹਣਾ ਲੱਗੀ ਜਾਂਦਾ ਯਾਰ। ਓਏ क्या नाम है इसका? क्या
ड्यू है, क्या खाना है? परोठा, मैगी, चाय।
ਡਿਊ ਡਿਊ ਉਹ ਡਿਊ ਕਹੇ ਤੋਂ ਉੱਠ ਖੜਾ, ਗੱਲ ਪੱਕੀ ਹੈ ਯਾਰ। ਕਿਆ ਕਿਆ ਆਪਣੇ ਪਾਸ?
परोठा है, मिर्ची, मैगी है, चाय है, आलू प्याज का परोठा है, कॉफी है।
ਠੀਕ ਹੈ, 10 ਦਿਨ ਤੈਨੂੰ ਆ ਜਾਣ ਦੇ।
कोई बात नहीं। इसका नाम ड्यू है। ले कम ड्यू ले, शाबाश पकड़।
ਉਹ ਦੇਖੀ ਦੇਖੀ ਦੰਦ ਨਾ ਮਰਵਾ ਦੀ।
ये तो मंकी को पकता है।
ਪੱਕਾ ਯਾਰ। ਅੱਛਾ ਮੌਂਕੀ ਮਗਰ ਪਾਉਣਾ ਤੂੰ, ਕਹਿੰਦਾ ਮੌਂਕੀ ਮਗਰ ਜਾਂਦਾ।
आप लोग को थोड़ी ना पका रहा हूँ मैं अमुक।
ਨਾ ਨਾ ਠੀਕ ਹੈ ਗੱਲ ਤਾਂ ਯਾਰ। ਤੂੰ ਸਾਨੂੰ ਤੰਗ ਕਰਦੇ ਹੋਣਗੇ ਯਾਰ ਮੌਂਕੀ।
मंकी के लिए आप लोगों के लिए रखा है, सबके लिए।
ਨਹੀਂ ਮੌਂਕੀ ਤੁਹਾਨੂੰ ਤੰਗ ਨਹੀਂ ਕਰਦੇ? ਡਿਊ ਆ ਜਾ ਓਏ, ਡਿਊ ਲਾ ਲਿਆ ਮਗਰ ਖੜਾ ਓਏ ਜਮਾ। ਉਹ ਤੇ ਆਖੇ ਦੀ ਆ ਬਹਿ ਗਿਆ ਦੇ। ਵਫਾਦਾਰੀ ਇਕੱਲੇ ਕੁੱਤਿਆਂ 'ਚ ਹੀ ਰਹਿ ਗਈ। ਬਾਈ ਬਣ ਕੇ ਖਿੱਚ ਦੋ ਫੋਟੋ ਮੇਰੀ ਵੀ।
ਇਹ ਉੱਪਰ ਨੂੰ ਤਾਂ ਕਰ ਜਾਂਦੇ ਨਹੀਂ।
ਫੋਟੋ ਸ਼ੂਟ ਹੋ ਰਿਹਾ ਮੁੰਡਿਆਂ ਦਾ, ਮੁੰਡਾ ਫੋਟੋ ਸ਼ੂਟ ਕਰਾ ਰਿਹਾ ਹੈ। ਖਾਣ ਪੀਣ ਵਾਲੀ ਜਗ੍ਹਾ ਤੇ ਰੁਕੇ ਆ ਜੀ। ਚਨਾ ਚਾਟ ਹੈ, ਆਲੂ ਪਾ ਦੇ,
ਸਭ ਕੁਝ ਹੈਗਾ ਸਰ।
ਸਾਰਾ ਕੁਝ ਪਾ ਦੀ ਚੰਗਾ, ਵੈਜੀਟੇਬਲ ਵੀ ਪਾ ਦੀ, ਫੁੱਲ ਕਰ ਦੇ।
ਉਹਦੇ ਅੰਗ 'ਚ ਹੀ ਆ ਕੰਮ ਸਾਰਾ ਕੁਝ ਪਾ ਦੂ, ਉਹਦੇ ਅੰਗ 'ਚ ਹੀ ਆ ਕੰਮ ਸਾਰਾ ਕੁਝ ਪਾਊ ਉਹ।
ਆਹ ਦੇਖ ਲੈ ਇਹਨਾਂ ਦੀ ਸ਼ਰਮ ਲਈ ਹੋਈ ਆ ਜਮਾ, ਅਈ ਤਾਂ ਖਾਸ ਕਰਕੇ ਲਈ ਹੋਈ ਆ। ਆਹ ਕੋਟ ਪਾਈ ਖੜਾ, ਇਹੋ ਜਿਹੇ ਪਹਾੜਾਂ 'ਚ ਆ ਕੇ ਗੋਲ ਗੱਪੇ ਖਾਂਦਾ ਲੈ। ਇਹ ਤੂੰ ਖਾ ਕੋਈ ਚੱਜ ਦੀ ਚੀਜ਼ ਖਾ। ਬੇਲਪੂਰੀ ਆ, ਟਮਾਟਾ ਧਰਿਆ। ਕਹਿੰਦੇ ਚੋਬਰ, ਕਹਿੰਦੇ ਭਾਈ ਇਹਦਾ ਚੜਨਗੇ ਚੋਬਰ ਤਾਂ ਹਟਦੇ ਨਹੀਂ ਤਾਂ ਕਹਿੰਦੇ ਅਸੀਂ ਚੜ ਕੇ ਗੇੜਾ ਦੇ ਕੇ ਆਉਣਾ ਬੱਕੀਆਂ ਤੇ। ਬੱਕੀਆਂ ਨੌਕਰੀ ਦੇ ਦੀ ਸਾਨੂੰ,
ਇਹਨੂੰ ਮਾੜਾ ਜਿਹਾ ਇਹ ਕਹੀਗਾ ਇੱਧਰ ਇੱਧਰ ਹੀ ਰਹੀ ਜਗ੍ਹਾ, ਇੱਧਰਲੇ ਪਾਸੇ ਨਾ, ਨੀਵੇਂ ਵਾਲੇ ਪਾਸੇ ਨਾ ਜਾਵੇ।
तू फेरा नानी काठी लायो दियो।
ਬੱਕੀ ਨੌਕਰੀ, ਨੌਕਰੀ ਦੇ ਦੀ ਸਾਨੂੰ, ਚਿੱਟੀ ਚਿੱਟੀ ਨੌਕਰੀ ਸਾਡੇ ਨੌਕਰੀ ਕਹਿੰਦੇ ਨੇ।
होरे मगाओ ना आपले उता ऊपर गिरदा। अरे उता पोरा डेउ गोड़े ले होरे बेनार।
ਠੀਕ ਹੈ ਮੈਂ ਕਹਾਂ ਮਾਰਵਾੜੀ ਤੇ ਬਿਠਾਈ ਸਾਨੂੰ, ਮਾਰਵਾੜੀ ਤੇ ਕੋਈ ਸਾਨੂੰ ਲੈ ਕੇ ਉੱਡ ਲੈ।
ਇਹ ਤੇ ਬੈਠਣ ਦਿਓ ਹਾਂ, ਬੜਾ ਡਰ ਲੱਗਦਾ ਬਾਈ, ਮੈਂ ਇਹੀ ਚੀਜ਼
ਕਹਿੰਦਾ ਯਾਰ ਜੇ ਤੈਨੂੰ ਡਰ ਲੱਗਦਾ ਵੀਰੇ ਤੂੰ ਉਰੇ ਰਹਿ ਜਾ, ਗੱਡੀ ਨੂੰ ਰੱਖ ਰੱਖ, ਅਸੀਂ ਜਾ ਕੇ ਮੁੜਦੇ ਆ।
ਨਹੀਂ ਫਿਰ ਕੋਈ ਗੱਲ ਨਹੀਂ ਜੇ ਤੈਨੂੰ ਡਰ ਲੱਗਦਾ, ਫੇਰ ਉਹੀ ਗੱਲ ਆ ਨਾ ਫਿਰ, ਜਾਂ ਹਮ ਲੜਕੇ
ਰਿਸਕ ਬੜਾ ਔਖਾ ਗਾ। ਆਏ ਮੈਂ ਇਕੱਲਾ ਕੀ ਕਰੂੰ ਉਰੇ? ਚੱਲ ਬਿਠਿਆ ਫਿਰ, ਨੌਕਰੀ ਆਪਣੀ
गोड़े ले तू।
ਤਾਂ ਤੁਮ ਲੜਕੇ।
ਕਿਹੜੀ ਆ?
ਲਿਆ ਉਹ ਲਿਆ ਫਿਰ,
करने डन ना
हाँ ले आ गोड़ा।
करो बेटे ਵੀਰੇ।
पेमेंट लो रे।
ਤਾਕੜੀ ਹੋਵੇ ਕੋਈ, ਕਿਹੜੀ ਬਲੱਡ ਲਾਈਨ ਦੀ ਇਹ?
ਕਿਹੜੀ ਬਲੱਡ ਲਾਈਨ ਹੈ ਇਹਨਾਂ ਦੀ?
ਬਲੱਡ
ਉਹ ਬਲੱਡ ਲਾਈਨ ਕੌਣ ਸੀ ਉਨਕੀ ਘੋੜੋਂ ਕੀ?
पेमेंट लो रे।
ਬਰੀਡ, ਬਲੱਡ ਲਾਈਨ ਨੇ, ਬਰੀਡ ਹੈ ਉਹ, ਬਰੀਡ ਪੋਨੀ ਹਾਰਸ ਹੈ
ਬਰੀਡ हमको। हाँ हमारे वहाँ ब्लड लाइन होती है।
पेमेंट ले रे।
ਜਾ ਲਿਆਈ ਘੋੜਾ ਕਿਤੇ।
ਵੀਰੇ।
ਹਾਂ
250 250 250 250 ਲਾ ਲਓ ਔਰ ਕਰ ਦਿਓ।
ਵੀਰੇ ਨੇ ਕਮੇਟੀ ਚੱਕੀ ਹੋਈ ਐ, ਐਂ ਦੇਖ ਲੈ ਵੀਰੇ ਕੋਲੇ ਕੁਛ ਨਹੀਂ ਹੈਗਾ। ਠੀਕ ਆ, ਤੈਨੂੰ ਸਿੱਧੀ ਗੱਲ ਦੱਸਾਂ, ਵੀਰਾ ਕੋਈ ਐਡਾ ਭਾਵੇਂ ਨਾ ਟਾਟਾ ਬਿਰਲਾ ਨਹੀਂ ਹੈਗਾ, ਵੀਰਾ ਤਾਂ ਆਪ ਖੱਚਰਾਂ ਤੇ ਜਾਊ।
ਉੱਥੇ ਦੇਖੋ ਫਿਰ
ਇਹਨੂੰ ਤਾਂ ਪਾ ਦੋ ਕੁਛ। ਆ ਕਿਉਂ ਭੁੱਖੀ ਮਾਰੀ ਐ?
ਉਹ ਉਹਨਾਂ ਦਾ ਉਹ ਲੈ ਲਓ, ਇੰਟਰਵਿਊ ਲੈ ਲਓ ਇੱਕ
ਆ ਕਿਉਂ ਭੁੱਖੀ ਮਾਰੀ ਐ?
ਹੈ ਉਹ ਛੱਕੋ ਦਾ ਲੈ ਲਓ ਇੱਕ ਇੰਟਰਵਿਊ।
ਆ ਕਿਉਂ ਭੁੱਖੀ ਮਾਰੀ ਐ? ਪਾਛੇ ਨਿਕਲੇ ਪਏ ਨੇ।
ਇਹ ਤੇ ਜਵਾਕਾਂ ਵਾਸਤੇ ਆ, ਆਪਣੇ ਵਰਗੇ ਨੂੰ ਨਹੀਂ ਲੈ ਕੇ ਛੱਡਦੀ ਇਹ।
ਮੇਰੇ ਨੂੰ ਤਾਂ ਚਿੱਟੀ ਦਿਓ ਕੋਈ ਨੁਕਰੀ, ਨੁਕਰੀ ਫੜਾ ਮੈਨੂੰ ਤਾਂ ਮੂਹਰੇ ਵਾਲੀ। ਚਾਰ ਜਾਣੇ ਆ ਚੜ ਗਿਆ, ਚੜ ਗਿਆ ਆ ਤੁਹਾਡੀ ਪਾਇਆ।
ਕਿਤੇ ਆ ਗਿਆ, ਆ ਗਿਆ, ਆ ਗਿਆ।
ਇਹਦੇ ਬੈਠੂ ਮੈਂ ਚਿੱਟੀ ਜੀ ਤੇ।
ਆ ਤੇਰੀਆਂ ਲੈ ਆ ਭੈਣ ਦੀ ਮਰਾ ਗਿਆ ਮੇਰੇ ਵਾਲੋ ਰਿੱਦਲੋਂ ਜਮਾ। ਆ ਫੜ ਮੋਬਾਈਲ ਫੜ।
ਓਏ ਡਰ ਬੜਾ ਲੱਗਦਾ ਮੈਨੂੰ, ਸੌ ਲੱਗਿਆ ਸੀ ਨੂੰ।
ਮੋਬਾਈਲ ਫੜ ਤੂੰ ਮੋਬਾਈਲ ਮੇਰੇ ਮੇਰੀ ਬਾਈ ਚੱਲੀ ਜਾਂਦੀ ਵੀਡੀਓ ਚੱਲੀ ਜਾਂਦੀ।
भाई पैर तो दाब के रखे यार, खड़े हो जा थोड़ा आगे
ਲੈ ਠੀਕ ਆ,
ਇੱਧਰ ਨੂੰ ਕਰ ਲਾ।
बढ़ के बैठ, और हो जा थोड़ा बैठ जा।
ਬਦਲਾ ਲੈ ਨਹੀਂ ਜਾਉਣੇ ਆ।
पर्ची दे दिया भाई, पर्ची।
ਪਰਚੀ ਨਹੀਂ ਹੈਗੀ ਸਾਡੇ ਕੋਲੇ।
आ जाओ इधर आ जाओ यार।
ਬਦਲਾ ਲੈ ਨਹੀਂ।
ਫੀਲਿੰਗ ਤਾਂ ਮਿਰਜ਼ੇ ਵਾਲੀ ਆ ਰਹੀ ਆ ਪੂਰੀ। ਹੈਲੋ
ਰੱਸੀ ਫੜਾ ਦੇ ਮੈਨੂੰ ਇਹਦੀ।
ਉਹ ਇਹਦਾ ਗੇਅਰ ਗੁਰ ਛੋਟਾ ਰੱਖੀ ਨਾਲੇ।
ਚਲੋ ਭਈਆ ਆਤੇ ਰਹੋ। ਇੱਧਰ ਤਾਂ ਡਾਲਾ ਤਾਂ ਪਾਇਆ ਨਹੀਂ।
ਗੱਲ ਸੁਣ ਲੈ ਮੇਰੀ, ਮੈਂ ਦੇਖਣ ਨੂੰ ਹੀ ਇਹ ਲੱਗਦਾ ਮੈਂ ਉਹ ਜਵਾਕ ਹੀ ਹਾਂ।
इनको अपना गुरु जी नीचे लाई मेरा घोड़ा भी है ना।
ਹਾਂ
नंबर
6 ਘੋੜੇ ਲਗਾਓ 6।
नंबर नहीं दूं, दे दूं।
ਇਹ ਕਿਹੜਾ ਹੈ ਓਏ?
ਮੈਂ ਤਾਂ ਕੱਲਾ ਹੀ ਆ।
ਮੈਂ ਤਾਂ
ला आपके घोड़े पीछे हटे।
ਅੱਜ ਕੱਲ ਤੇਰੀ ਅੱਖ ਨਾ ਲੱਗਦੀ ਰਾਤਾਂ ਨੂੰ। ਰੋਕ ਰੋਕ ਰੋਕ, ਤੁਹਾਡੀ ਮਾਂ ਦੇ, ਤੁਹਾਡੀ ਭੈਣ ਦੇ। ਚੱਲ ਬੱਕੀਏ, ਚੱਲ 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 ਚੱਲ।
ਕੀ ਗੱਲ ਨਹੀਂ
ਡੋਗਰਾ
ਨਹੀਂ ਛੱਡਣੀਆਂ
ਡੋਗਰਾ
ਅਰੇ ਮੇਰੇ ਵੀਰਿਓ
60 ਲੱਖ ਲਾਤਾ ਦਿਨਾਂ ਦੀ ਬਸ਼ੇਰੀ ਤੇ, ਸਾਲ ਨੂੰ ਕਰੋੜ ਪੱਕਾ ਵੱਟ ਤੇ ਪਿਆ।
ਹੌਲੀ ਚੜਨ ਦੇ ਹੌਲੀ।
ਰੌਲਾ ਕਿਉਂ ਨਾ ਪਾਈਏ,
ਵਾਹ ਤੇਰੇ ਰੌਲਾ ਕਿਉਂ ਨਾ ਪਾਈਏ।
ਸ਼ਹਿਰ ਵਿੱਚ ਰੌਲਾ ਪੈ ਗਿਆ।
ਤੇ ਮੇਰੇ ਵਾਲੀ ਪੰਗੂ ਮੇਰੇ ਵਾਲੀ ਆ ਚੜੀ ਉੱਤੇ ਮੜਾ ਖਿੱਚ ਖਿੱਚ ਮੜੀ ਜੀ ਮੜਾ ਲਾ ਅੱਡੀ ਉੱਡੀ ਕੋਈ ਹੈਂ। ਉਧਰ ਗੱਗਾ ਕਰ ਰਿਹਾ ਲੀਡ, ਕਹਿੰਦੇ ਗੱਗਾ ਲੀਡ ਕਰ ਰਿਹਾ। ਇੱਥੇ ਰੱਖ ਇੱਥੇ ਰੱਖ, ਹੱਥ ਖੜਾ ਕਰਤਾ ਹੱਥ ਖੜਾ ਕਰਤਾ। ਮੇਰੇ ਵਾਲੀ ਦੇ ਕੰਨ ਨਹੀਂ ਜੋੜੇ, ਕੰਨ ਹੀ ਨਹੀਂ ਜੋੜਦੀ ਲਾਡੀਆ, ਕੰਨ ਨਹੀਂ ਜੋੜਦੀ ਮੇਰੇ ਵਾਲੀ ਕਾਲੀ ਹੈ।
ਕਿਤੇ ਹੋਰ ਆ ਜਿਹਦੇ ਕੰਨ ਖੁੱਲੇ ਹੁੰਦੇ ਨੇ, ਦਲੇਰ ਹੁੰਦੀ ਆ ਘੋੜੀ।
ਐਸੇ ਹੀ ਮੇਰੇ ਵਾਲੀ ਤਾਂ ਫਿਰ ਜ਼ਿਆਦਾ ਹੀ ਦਲੇਰ ਆ ਇਸ ਹਿਸਾਬ ਨਾਲ ਤਾਂ।
ਹਾਂ ਚੱਲ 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 ਬੱਕੀਏ, ਚੱਲ ਚੱਲ।
ਆ ਚੱਲ ਬੱਕੀਏ ਚੱਲ ਬੱਕੀਏ, ਗਾਰੇ ਵਿੱਚ ਦੀ ਕਾ ਹੋ ਗਈ ਉਹ ਗਾਰੇ ਵਿੱਚ ਦੀ ਉਹ ਤੁਹਾਡੀ ਭੈਣ ਦੀ ਬੂਟ ਭਰਤੇ ਉਹ ਸਾਰੇ, ਉਹਦਾ ਸਾਰੀ ਲਪੇਟ ਤੇ ਯਾਰ ਸੌਂ ਲੱਗੇ ਓਏ। ਓਏ ਇਹ ਮੁੜਦੀ ਮੜਦੀ ਤਾਂ ਹੈ ਨਹੀਂ ਆਹ।
ਨਾ ਡੋਗਰ ਮਾਰਿਆ ਮੌੜਾ ਰਹਿਣਾ ਕੱਖ ਨੀ।
ਓਏ ਉਹ ਭੈਣ ਦਾ ਚਰਗਲੀ ਵਾਲਾ ਸਾਰੇ ਲਪੇਟ ਤੇ ਯਾਰ ਲੈ, ਉਹਦਾ ਬੂਟ ਲਪੇਟ ਤੇ ਸਾਰੇ, ਉਹਦਾ ਸਾਰੀ ਲੱਭੜ ਗਈ।
ਪੰਜਾਬ ਆਪੇ ਪਤਾ ਨਹੀਂ ਲੱਗਾ।
ਹੱਕ ਦੀ ਕਦੇ ਸੁਰਗ ਵਿੱਚ ਦੀ ਡੋਗਰਾ।
ਬਾਹਰ ਨਿਕਲ ਓਏ ਵੱਡਿਆ ਬਦਮਾਸ਼ਾ, ਆ ਦੇਖ
ਆ ਦੇਖ ਤੇਰੇ ਦਰ ਤੇ ਮੌਤ ਆਈ ਆ ਓਏ।
ਮੌਤ ਆਈ ਆ ਓਏ।
ਹਾਂ
ਓਏ ਬਾਹਰ ਤਾਂ ਨਿਕਲ ਕੇ
ਤੇਰੀ ਕੁੱਤੇ ਵਾਂਗੂ ਭੌਂਕੀ ਜਾਏਗਾ ਓਏ। ਇੱਧਰ ਜਾ ਰਿਹਾ ਮੂਹਰੇ ਗੱਗੂ ਗਿੱਲ ਤਾਂ ਆ ਜਾ ਰਿਹਾ। ਕਰ ਜਾ ਮੈਂ ਕੌਣ ਆ। ਤੇਰੀਆਂ ਚੱਲ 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 ਬੱਕੀਏ, ਚੱਲ ਚੱਲ, ਦਬੀ ਦਾ ਨਹੀਂ ਹੁੰਦਾ, ਦਬੀ ਦਾ ਨਹੀਂ ਹੁੰਦਾ, ਕੈਮ ਰਹੀ ਦਾ ਬੱਕੀਏ। ਇੰਨਾ ਗੌਰੂ ਤਾਂ ਨਹੀਂ ਕੋਈ ਪਾਉਂਦਾ ਹੁਣ। ਭੈਣਾ ਨੂੰ ਆਇਆ ਬੂਟ ਬਾਟ ਕੱਪੜੇ, ਓਏ ਕੱਪੜੇ ਕੱਪੜੇ ਸਾਰੇ ਲਿਬੜਨਗੇ ਤਾਂ ਫਾਨਾ ਲੈ ਲਿਆ ਪੰਗੂ ਓਏ, ਪੰਗੂ ਫਾਨਾ ਲੈ ਲਿਆ ਤਾਂ ਕੱਪੜੇ ਲਵੇੜੂ ਆਪਣੇ। ਭੈਣ ਦੀ ਮਰਾ ਗਿਆ। ਓ ਮੈਨੂੰ ਬਚਾਇਓ, ਕੈਮਰਾ ਬਚਾਇਓ। ਓ ਮੜਾ ਜਿਹਨੂੰ ਤੋਰ, ਮੈਂ ਗੱਗੇ ਕੋਲੇ ਲਾਉਣੀ ਆ। ਤੁਰ ਤੁਰ ਤੁਰ, ਮਾੜੀ ਜੀ ਮਾੜੀ ਜੀ, ਜਮੀ ਪੋਲੀ ਪੈ ਗਈ ਕੰਜਰੇ ਦੇ, ਤੜਕੀ ਛੋਲੇ ਚਾਰੇ ਨੇ ਤੈਨੂੰ। ਓ ਮਾੜਾ ਜਿਹਾ ਇਹਨੂੰ ਤੋਰੀ ਮੇਰੇ ਵਾਲੀ ਨੂੰ। ਆ ਤਿਆਰੀਆਂ ਤੋਰ ਮਾੜਾ ਜਿਹਾ। ਡੰਡਾ ਨਾ ਮਾਰੀ, ਡੰਡਾ ਨਾ ਮਾਰੀ, ਡੰਡਾ ਨਾ ਮਾਰ ਬਈ ਜਾਨਵਰ ਤੇ। ਹਾਂ ਡੰਡਾ ਡੁੰਡਾ ਨਾ ਮਾਰੀ, ਭੈਣ ਦੇ ਖਸਮ ਦੀ ਇੱਥੇ ਲੈ ਕੇ ਉੱਠ ਲੂ ਮੈਨੂੰ ਇਹ ਭੈਣ ਦਾ ਯਾਰ ਭਈਆ ਤਾਂ ਆ ਤਾਂ ਮੇਰਾ ਸਾਲਾ ਬਾਲਾ ਧੱਕਾ ਓਏ।
ਆਦਾ ਨਜ਼ਾਰਾ ਯਾਰ, ਇਹ ਚੀਜ਼ ਮੈਨੂੰ ਮਿਸ ਹੋ ਜਾਂਦੀ।
ਮਾੜੀ ਜਿਹੀ ਉੱਤੇ ਆ ਚੜੀ ਮੇਰੇ ਵਾਲੀ ਮਾੜੀ ਜਿਹੀ ਤੋਂ।
ਇਹਨੂੰ ਲਵੇ ਲਾਈ ਬਹਿ ਬੜਾ
ਓਏ ਓਏ ਨਾ, ਓਏ ਨਾ, ਓ ਡੰਡਾ ਨਾ ਮਾਰ, ਡੰਡਾ ਨਾ ਮਾਰ, ਡੰਡਾ ਨਾ ਮਾਰ, ਡੰਡਾ ਨਾ ਮਾਰ। ਆ ਗਈ ਗੱਗਿਆ, ਕੱਟ ਗਈ। ਓਏ ਮਾੜਾ ਮੂਹਰੋਂ ਆਉਂਦੀ ਆ, ਮੂਹਰੋਂ ਆਉਂਦੀ ਆ, ਓਏ ਮੂਹਰੋਂ ਆਉਂਦੀ ਆ, ਮੂਹਰੋਂ ਆਉਂਦੀ ਆ ਮਾੜੀ ਜੀ। ਓਏ ਬਈ ਟੱਕਰ ਨਾ ਯਾਰ, ਖੜ ਜਾ, ਟੱਕਰ ਨਾ। ਓ ਪਿਆ, ਓ ਨਾ, ਓ ਨਾ, ਓਏ ਓਏ ਸਾਈਡ ਤੇ ਰੱਖ, ਸਾਈਡ ਤੇ ਰੱਖ।
ਦੇਖਣੀ ਆ, ਚੱਲ ਚੱਲ ਚੱਲ।
ਹੈਂ ਓ ਨੀਮਾ ਆ ਜਾ, ਮੂਹਰ ਨੂੰ ਝੁਕ ਜਾ, ਮੂਹਰ ਨੂੰ, ਮੂਹਰ ਨੂੰ ਝੁਕ ਜਾ, ਮੂਹਰ ਨੂੰ ਛੇਤੀ ਚੜੂ ਇਹ, ਛੇਤੀ ਚੜੂ, ਮੂਹਰ ਨੂੰ ਝੁਕ ਜਾ। ਉਹ ਝੁਕ ਗਿਆ, ਉਹਦੇ ਗੱਗਾ ਝੁਕ ਗਿਆ, ਝੁਕ ਗਿਆ ਗੱਗਾ, ਝੁਕਿਆ ਹੋਇਆ ਉਹਦੇ ਕੱਟਾ ਕੱਟਾ। Husband of fellow, husband of fellow ਬੈਠਾ ਉਧਰ। ਡਰੋ ਨਾ, ਡਰੋ ਨਾ ਮੱਲੋ।
ਨਹੀਂ ਨਹੀਂ ਨਹੀਂ, ਕੁਛ ਨਾ ਕਰੋ ਤੇ ਇੰਜੋਏ ਕਰੋ ਜਿਹਨੂੰ।
ਓ ਮੜਾ ਮੂਹਰੋਂ ਸਾਈਡ ਤੇ ਕਰ, ਓ ਮੜਾ ਮੂਹਰੋਂ ਸਾਈਡ ਤੇ ਕਰ। ਡਰਾ ਨਾ ਯਾਰ, ਡਰਾ ਨਾ, ਓ ਡਰਾਓ ਨਾ।
ਡਰੋ ਨਾ ਮੱਲੋ, ਬਾਬਾ ਹੀ ਆ।
ਇੱਧਰ ਨੂੰ ਕਰ, ਇੱਧਰ ਨੂੰ ਕਰ।
ਡਰੋ ਨਾ।
ਇਹਦਾ ਡਰ ਖੁੱਲ ਗਿਆ, ਲਾਡੀ ਦਾ ਡਰ ਖੋਲਤਾ।
ਡਰੋ ਨਾ ਮੱਲੋ, ਬਾਬਾ ਹੀ ਆ, ਮੋਡੀਫਾਈ ਕਰਾਇਆ ਹੋਇਆ।
ਲਾਡੀ ਦਾ ਡਰ ਖੋਲਤਾ ਓਏ। ਆ ਜਾਂਦੀ ਆ ਓਏ, ਆ ਸੁੰਨੀਆਂ ਜਾਂਦੀਆਂ ਨੇ ਕਿਸੇ ਦੀਆਂ। ਓਏ ਉਹ ਲੈ ਕੇ ਉੱਠ ਲਈ ਕਿਸੇ ਨੂੰ। ਓਏ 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 ਲਾਡੀ, ਲਾਡੀ ਆ ਨਾ ਕੰਮ ਕਰ।
ਦੰਦੀਆਂ ਪੜਦੀ ਆ ਓਏ ਆਹ।
ਹੈਂ ਓ ਲਾਡੀ ਇੱਧਰ ਨੂੰ ਰੱਖ।
ਖੜ ਜਾ।
ਓਏ ਇੱਧਰ ਨੂੰ ਰੱਖ।
ਮੈਂ ਹੁਣ ਇਹਨੂੰ
ਹਜੇ ਪੰਜਵਾਂ ਤਾਂ ਗੇਰ ਹੀ ਨਹੀਂ ਪਾਇਆ ਪਤਲੋ, ਨਹੀਂ ਹਜੇ ਪੰਜਵਾਂ ਤਾਂ ਗੇਰ ਹੀ ਨਹੀਂ ਪਾਇਆ ਪਤਲੋ।
ਪਰਾਂ ਰੱਖੋ ਅਬਦਲੀ ਨੂੰ, ਪਰਾਂ ਰੱਖ।
ਚੜ ਬੱਕੀਏ, ਚੱਲ ਚੱਲ।
ਆਪਣਾ ਯਾਰ ਕਰਦਾ ਤੀਰੰਦਾਜ਼ੀ।
ਧਿਆਲਾਂ ਦੇਵੀ ਦੇਵਤੇ, ਦੇਵੀ ਦੇਵਤਿਆਂ ਨੂੰ ਧਿਆ ਲਈਏ ਪਹਿਲਾਂ।
ਇਹ ਬ੍ਰਹਮਾਸਤਰ, ਬ੍ਰਹਮਾਸਤਰ ਛੱਡੂ।
ਬਸ। ਬ੍ਰਹਮਾਸਤਰ ਤੇਰਾ ਯਾਰ ਕੁੜੇ ਨੇ ਜਿਹੜਾ ਇੰਡ ਤੇ ਚਲਾਇਆ ਜਾਂਦਾ ਆ।
ਖੜ ਜਾ, ਮੈਂ ਤੀਰ ਕਨੀ ਉਧਰ ਕਰਦਾ, ਨਿਸ਼ਾਨੇ ਕਨੀ। ਇਹ ਉੱਥੇ ਲਾਉਣਾ ਹੈ, ਇੱਥੇ ਲਾਉਣਾ ਹੈ।
ਇੱਥੋਂ ਇੱਥੋਂ ਫੜਨਾ ਕਿ ਇੱਥੋਂ ਫੜਨਾ?
ਇਹ ਜਿੱਥੋਂ ਮਰਜੀ।
ਇੱਥੋਂ
ਇਹ ਮੈਂ ਉਧਰ ਨਿਸ਼ਾਨੇ ਤੇ ਕਰਿਆ ਹੋਇਆ। ਲਾ ਦੇਖ ਕੇ ਜੇ। ਇਹ ਲੈ, ਇਹ ਓ ਯਾਰ।
ਨੀਚੇ ਗਿਆ। ਅੱਛਾ, ਇੱਕ ਮਿੰਟ, ਹੁਣ ਐਕਸਪੀਰੀਅੰਸ ਆ ਗਿਆ। ਇੱਕ ਮਿੰਟ ਖੜ ਖੜ ਜਾ, ਜ਼ੋਰ ਬਹੁਤ ਲਵਾਉਂਦਾ ਓਏ।
ਅਹਾਂ।
ਇੱਕ ਮਿੰਟ, ਹੁਣ ਜੇ ਹੁਣ 9 ਨੰਬਰ ਤੇ ਲਾਉਂ ਜਮਾ ਲੈ।
ਅਗਲਾ ਨਿਸ਼ਾਨਾ ਮੈਂ ਲਾਉਂ। ਹਟ ਜੋ ਫਿਰ ਜ਼ੂਮ ਕਰਦਾ ਮੈਂ। ਇਹ ਲੈ।
कर लो सर, आर्चरी बोन एरो ट्राई कुछ करना है, आ जाओ।
ਉਧਰ ਗਿਆ ਸਮਾਨ ਲੈ, ਮੈਂ ਦੇਖਣ ਲੱਗ ਕੇ ਫਿਰ ਹੁਣ।
ਇਹ ਆ ਮਿੱਤਰੋ ਉਤਲਾ ਮਾਹੌਲ, ਇੱਥੇ ਅਸੀਂ ਆਏ ਆ। ਇਹ ਉਤਲਾ ਮਾਹੌਲ ਆ ਜਿੱਥੇ ਘੋੜਿਆਂ ਰਾਹੀਂ ਆਏ ਆ। ਆਹ ਦੇ ਬਰਗਰ ਬੁਰਗਰ ਲਾਏ ਪਏ ਨੇ ਇਹਨਾਂ ਨੇ। ਆ ਚਨਾ ਚੁਨਾ ਚਾਟ। ਉਹ ਕਿੱਧਰ ਵੜ ਗਏ ਹੋ ਤੁਸੀਂ? ਆਹ ਸਾਰਾ ਪੰਗੂ ਨਾ ਕਲੋਲ ਹੋ ਗਈ। ਪੰਗੂ ਕਿੱਥੇ ਆ ਓਏ?
करना यार अभी।
ਜਿੱਥੇ ਮੈਂ ਉਹਦੇ ਭੈਣ ਦੇ ਅੱਖ ਹੀ ਨਹੀਂ ਹੈਗੀ। ਇਹ ਆ ਤਾਂ ਗਿਆ, ਜਾਣ ਵੇਲੇ ਨੂੰ ਪਤਾ ਲੱਗਿਆ ਇੱਕ ਅੱਖ ਵਾਲਾ ਗਾ ਉਹ,
अरे यार मत करो यार बात में।
ਆ ਜਾ, ਲੈ ਕੇ ਆ ਯਾਰ।
ਉਹਦੇ ਇੱਕ ਅੱਖ ਹੀ ਆ ਜੀ ਇਹ ਆਇਆ। ਇਹ ਵੀ ਤਿਆਰੀ ਹੈ, ਤਿਆਰ ਬਰ ਤਿਆਰਾਂ, ਦੁਬਾਰੇ ਫੌਜਾਂ ਤਿਆਰ ਨੇ। ਹੈ ਮੜਾ ਲੈ ਇਹਨੂੰ ਪਾਸੇ ਕਰ ਲਾ ਆਪਦੇ ਵਾਲੀ ਨੂੰ, ਮੂੰਹ ਨਾ ਲਵਾ ਇਹਨਾਂ ਦੇ।
ਜਿਹੜਾ ਪਹਿਲੀਆਂ ਚ ਜਾ ਕੇ ਲਾਲ ਕੱਪੜਾ ਖੋਲ ਦੂ, ਉਹਦੀ ਜਿੱਤ ਹੈਗੀ। ਉਹ ਤੇ ਬੰਨ ਕੇ ਆਇਆ ਗਾ ਮੈਂ ਪਹਿਲੀਆਂ ਚ,
ਠੀਕ
ਇਹਦਾ ਫਿਰ ਆਇਆ ਮੜਾ ਇਹਨੂੰ ਸਾਈਡ ਤੇ ਦੇ, ਸਟਿੱਕ ਵਾਲੀ ਆ ਮੇਰੇ ਕੋਲੇ, ਆ ਦੇ ਐਤਕੀ ਡੰਡੀ ਵਾਲੀ ਆ ਤੇ ਇਹਦਾ ਯਾਰ ਤੂੰ ਬਾਟਾਂ ਵੜਦੀ ਜਾਊ।
ਲੱਗ ਜੂ ਪਤਾ ਫਿਰ।
ਲੈ ਫੜੀ, ਮੈਂ ਬਹਿਣਾ ਜਾ ਕੇ।
ਲੈ ਬਾਈ ਜਾ। ਚੜ ਗਿਆ ਕਹਿੰਦੇ ਪਿੰਡੀ ਵਾਲਾ, ਪਿੰਡੀ ਵਾਲਾ ਚੜ ਗਿਆ ਕਹਿੰਦੇ।
ਓਏ ਰਾਜੂ ਭਾਈ, ਇਹ ਕਹੇ
ਓਏ ਇਹ ਰਾਜੂ ਕਾ ਹੈ, ਰਾਜੂ ਕਾ ਹੈ ਜੇ। ਇਹ ਕਿਸਕਾ ਹੈ? ਕਿਸਕਾ? ਦਿਨ ਕਾ, ਦਿਲ ਕਾ। ਚੜ ਗਿਆ ਕਹਿੰਦੇ। ਹਸਬੈਂਡ ਆਫ ਫੈਲੋ ਕਹਾਂ ਕਰਕੇ ਮੜਾ ਕੇ ਸਾਈਡ ਤੇ ਕਰੀ, ਦਿਖਾਵਾਂ ਉਹਨੂੰ ਮੈਂ। ਇਹ ਆ ਇੱਥੇ ਰੱਖ ਬਈ।
ਉਹਦੇ ਮੂਹਰੇ ਬਾਲ ਜੇ ਟੇਕ ਕੇ ਰੱਖਦੇ ਨੇ ਅੱਖਾਂ ਤੇ, ਦੇਖੀ ਪੈ ਦਿਨ ਵੀ ਕੱਖ ਨਹੀਂ ਕੱਢੀ ਦਿਖੀ ਦਾ।
ਓਏ ਅਰੇ ਭੈਣ ਦਾ ਮਾਮਾ।
ਹੌਲੀ ਹੌਲੀ ਚੱਲਾਂਗੇ ਜਗ੍ਹਾ ਪਰ ਟਕਾਈ ਨਾਲ ਆਪਾਂ ਨੂੰ ਕਾਹਲ ਨਹੀਂ ਹੈਗੀ ਕੋਈ।
ਟਕਿਆਈ ਨਹੀਂ ਚੱਲੀ। ਲੈ ਕੇ ਉੱਡ ਲਈ ਗੱਗੇ ਨੂੰ, ਲੈ ਕੇ ਉੱਡ ਲਈ ਉਹ। ਓਏ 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 ਓਏ, ਉਹ ਮਾੜਾ ਜਿਹਾ ਦੇਖ ਕੇ। ਓਏ ਬਾਈ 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 ਬਾਈ, ਸਾਈਡ ਤੇ।
ਹੌਲੀ ਹੌਲੀ
ਓਏ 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 ਓਏ, ਤੁਹਾਡੀ ਪੁਆਇੰਟ, ਉਹ ਤੁਹਾਡੀ ਪੁਆਇੰਟ। ਓਏ ਐ ਨਾ ਕਰੋ, ਹੌਲੀ ਚਲਾਉਣ ਦੇ।
ਗੇਅਰ ਛੋਟਾ ਕਰੋ ਇਹਦਾ।
ਇਹਦਾ ਉਹ ਡੱਕਰ ਨਾ ਯਾਰ, ਡੱਕਰੀ ਨਾ ਚੰਗਾ, ਇਹਨੂੰ ਜਾਣ ਦੇ ਟਕਾਈ ਨਾਲ।
ਸਾਰੀਆਂ ਇਕੱਠੀਆਂ ਤੋਰਤੀਆਂ।
ਇਕੱਠੀਆਂ ਤੋਰੀਆਂ ਨੇ। ਉਹ ਬਾ ਬੜਾ ਗੱਗਾ ਤੋਰ ਗੱਗਿਆ।
ਉਹ ਮੇਰੇ ਵਾਲੀ ਜ਼ਿਆਦੇ ਤੇਜ਼ ਆ ਯਾਰ।
ਉਹ ਵੀ ਰੱਖੋ ਬਈ, ਜਾਮ ਲੱਗਿਆ ਹੋਇਆ ਮੂਹਰੇ, ਜਾਮ ਆ, ਜਾਮ ਆ ਮੂਹਰੇ, ਹੌਲੀ ਕਰ ਲੋ।
ਓਏ ਆਹ ਲੱਤ ਮਾਰ ਦੇ।
ਉਹ ਜਾਮ ਲੱਗਿਆ ਪਿਆ।
ਉਹ ਤਾਂ ਉਹਨਾਂ ਦਾ ਆਪਦਾ।
ਉਹ ਟ੍ਰੇਨ ਕਿੱਥੋਂ ਆ ਇੱਥੇ? ਟ੍ਰੇਨ ਕੀ ਕਰੂ ਜਦੋਂ ਥੱਲੀ ਸਿੱਟ ਤੇ? ਟ੍ਰੇਨ ਕੀ ਕਰੂ ਜਦੋਂ ਥੱਲੀ ਸਿੱਟ ਤੇ? ਆ ਆਉਂਦੇ ਨੇ ਦੋ ਸੁੰਨਾ ਆ। ਸੁੰਨਾ ਕਿਹਦਾ ਆਉਂਦਾ? ਪਰ ਉਹ ਪੜੇ ਸਾਈਡ ਦੇ ਦੋ, ਸਾਈਡ। ਉਹ ਬੱਸ ਬੱਸ ਬੱਸ। ਕਹਿੰਦਾ ਟ੍ਰੇਨ ਘੋੜਾ ਗਿਆ, ਮਾੜਾ ਵਿਸ਼ਵਾਸ ਰੱਖੋ। ਆ ਵਿਸ਼ਵਾਸ ਕੀ, ਟ੍ਰੇਨ ਕੀ ਕਰੂ ਜਦੋਂ ਥੱਲੀ ਸਿੱਟ ਤੇ? ਉਹ ਧੀਰੇ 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 ਸੇ ਮੇਰੀ ਜ਼ਿੰਦਗੀ ਮੇਂ ਆਨਾ। ਹਾਂ, ਉਹ ਗੱਗੇ ਇਹਨਾਂ ਤੋਂ ਮੋੜਿਆ ਕਰ ਆ ਤੇ ਇਹਦੇ ਇੰਨੀ। ਉਹ ਗੱਗੇ ਵਾਲੇ ਦੇ ਲਗਾਮਾਂ ਆਈਆਂ ਨਹੀਂ ਹੈਗੀਆਂ, ਗੱਗੇ ਵਾਲੇ ਦੇ ਲਗਾਮਾਂ ਆਈਆਂ ਨਹੀਂ ਹੈਗੀਆਂ।
ਆਜ਼ਾਦ ਪਰਿੰਦੇ ਆ।
ਆਜ਼ਾਦ ਪਰਿੰਦੇ ਦੇ ਬੈਠਾ, ਮੇਰੇ ਵਾਲੇ ਦੇ ਤਾਂ ਹੈਗੀਆਂ।
ਹੌਲੀ ਲੈ ਕੇ ਚੱਲੋ ਬਈ, ਆਪਾਂ ਨੂੰ ਕਾਹਲ ਨਹੀਂ ਹੈਗੀ ਬਈ।
ਮੜਾ ਮੜਾ ਟਕਿਆਈ ਨਾ ਲੈ ਕੇ ਚੱਲ ਯਾਰ।
ਢਾਲ ਚ ਤਾਂ ਹੁਣ ਤੁਰਨਗੇ ਇਹ ਵੀ।
ਸੁੱਟ ਲੀਆਂ ਕਿਸੇ ਦੀਆਂ ਮੂਹਰੋਂ। ਉਹ ਆਉਂਦਾ ਓਏ, ਉਹ ਆਉਂਦਾ, ਉਹਦੇ ਦੱਬੀ ਆਉਂਦਾ। ਹਾਂ, ਕਰੂੰ ਸਰੀਕਾਂ ਟਿਚਰਾਂ ਜੇ ਨਾ ਭਾਰ ਬੁਲਾਇਆ ਅਸਲਾ ਲੈ ਲਈ ਜਾਉਣਿਆ। ਓਏ ਆ ਭੈੜੀ ਐ, ਦੰਦੀ ਵੜਦੀ ਆ ਦੂਜੀ ਦੇ। ਟੱਪ ਗਿਆ, ਟੱਪ ਗਿਆ। ਗੱਡੀ 'ਚ ਸਾਰਾ ਕੁਝ ਪਿਆ, ਬਸ ਆਦਤਾਂ ਨਹੀਂ ਜਾਂਦੀਆਂ ਮੇਰੇ ਸਾਲੇ ਦੀਆਂ, ਆਦਤਾਂ ਨਹੀਂ ਜਾਂਦੀਆਂ। ਕਹਿੰਦਾ ਬਾਰਿਸ਼ ਆ ਨਾ, ਆਦਤਾਂ ਜਾਂਦੀਆਂ ਨੇ। ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਥੱਲੇ ਘਰ ਨੇ ਇਹਨਾਂ ਦੇ। ਤੈਨੂੰ ਮੈਂ ਇੱਕ ਗੱਲ ਦੱਸ ਦਿੰਦਾ,
ਬਾਲੇ ਮਿੱਠੇ ਨੇ ਆਹ ਗੱਗੂ ਗੁੱਸੇ ਜੀ।
ਗੱਬੂ ਕੁਛ ਨਹੀਂ ਹੈਗੇ, ਆੜੂ ਨੇ, ਬਾਹਲੇ ਮਿੱਠੇ ਨੇ, ਸਵਾਦ ਨੇ। ਨੇੜੇ ਹੋ ਕੇ ਦਿਖਾਉਣਾ ਮੈਂ ਜੁਲਕਾ। ਐਂ ਕਰ, ਆਹ ਤੋੜ ਇੱਥੋਂ ਜੜ ਚੋਂ, ਜੇ ਤੋੜਨਾ ਤੈਨੂੰ ਮਾੜਾ ਸਖਿਆ ਮਾ।
ਇਹਨੂੰ ਕਿਵੇਂ ਤੋੜੀ?
ਇੱਥੋਂ ਆਹ ਜੜ ਚ ਭੰਨ ਇਹਨੂੰ, ਜੜ ਚੋਂ ਭੰਨ ਕੇ ਇਹਦੇ ਨਾਲ ਡਾਹਣੀ ਖਿੱਚ ਕੋਈ ਲੰਮੀ ਜੀ। ਦੂਜੇ ਪਾਸਿਓਂ ਉਹ ਭਾਰਾ ਪਾਸਾ ਇੱਧਰ ਕਰ, ਭਾਰਾ ਪਾਸਾ ਉੱਧਰ ਕਰ। ਹਾਂ ਹਾਂ ਬਣਾ ਇਹਦਾ। ਉਹ ਇਹ ਡਾਹਣੀ ਤੇ ਨਹੀਂ ਹੈਗਾ ਯਾਰ।
ਉਹ ਦਾਣਾ ਸਾਰੀ ਆਜੂ।
ਕਿਹੜਾ ਕਿਹੜਾ ਡਾਹਣੀ ਖਿੱਚ ਲੈ, ਕਿਹੜਾ ਡਾਹਣੀ ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ। ਤੋੜਨਾ ਦੀ ਮੇਰਾ ਸਾਲਾ ਡਾਹਣਾ। ਉਹ ਤੇ ਤਿੰਨ ਨੇ ਓਏ, ਉਹ ਤੇ ਤਿੰਨ ਨੇ, ਆਹ ਤੇ ਤਿੰਨ ਨੇ ਉਰੇ, ਉਹਦੇ ਤਿੰਨ ਨੇ, ਤਿੰਨ ਨੇ। ਆ ਖਿੱਚ ਲੈ। ਵਾਹ ਬਈ ਵਾਹ, ਬੱਲੇ ਬੱਲੇ, ਛਾਵਾ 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 ਛਾਵਾ, ਤੋੜ ਲੈ। ਦੇਖਾਂ ਓਏ, ਗਲਾ ਟਰੱਕ ਵਾਲੇ ਕਹਿ ਕੇ ਗਏ ਨੇ। ਬਸ ਪੰਗੂ, ਬਸ ਬਸ, ਲਾਲਚ ਬੁਰੀ ਬਲਾ, ਲਾਲਚ ਬੁਰੀ ਬਲਾ।
ਦੂਰ ਨੇ
ਆ ਜਾ ਆ ਜਾ ਆ ਜਾ ਆ ਜਾ।
ਆਏ ਕਿਤੇ ਛਿੱਤਰ ਖਾ ਲਈ ਤੇ।
ਉਹ ਆਉਂਦੇ ਨੇ, ਉਹ ਆਉਂਦਾ ਬਾਲਕ ਜਾ, ਉਹ ਕਢਾ ਲਿਆ, ਉਹ ਕਢਾ ਲਿਆ, ਉਹ ਕਢਾ ਲਿਆ ਉਹਨੇ। ਆ ਜਾ ਆ ਜਾ ਆ ਜਾ। ਇਹ ਤਾਂ ਭਰਿਆ ਪਿਆ, ਉਹ ਤਾਂ ਹੈਵੀ ਮਾਰਚ ਉਹ ਕੱਟਿਆ, ਇਹ ਤਾਂ ਹੈਵੀ ਮਾਰਚ। ਆ ਜਾ। ਸੇਬ ਨੇ ਕਾ
ਇਹ ਵੀ ਉਹ ਇਹ ਹਵਾ
ਤਾਰ ਮਾਰੀ ਹੋਈ ਐ, ਇਸ ਦਾ ਖੜਿਆ ਨਹੀਂ ਜਾਣਾ ਓਏ।
ਆਲੂ ਬੁਖਾਰਾ ਤਾਂ ਬੜਾ ਭਰਿਆ ਪਿਆ ਓਏ, ਹਨਾ?
ਦੇਖ ਲੈ ਮਾੜਾ ਜਿਹਾ ਹੱਥ ਲੰਮਾ ਜਿਹਾ ਕਰਕੇ।
ਪੁੱਛ ਕੇ ਜੀ ਜਾਂ ਤਾਂ ਤੋੜ ਲਈ ਯਾਰ। ਆ ਬਦਾਮ ਲੱਗ ਰਿਹਾ ਓਏ,
ਆਹ ਤਾਂ ਬਦਾਮ ਨੇ, ਇਹ ਤਾਂ ਬਦਾਮ ਹੈ, ਆ ਤਾਂ ਕੱਚਾ ਬਦਾਮ।
ਹਨਾ? ਕੱਚਾ ਬਦਾਮ।
ਆਹ ਤਾਂ ਰੋਡੇ ਜੇ ਪਹਾੜ ਆ ਗਏ, ਗਾਂਹ ਸਪੈਦਾ ਆ ਗਿਆ ਇੱਧਰ ਮੂਹਰੇ। ਫਲ ਫੁੱਲ ਛਕ ਕੇ ਗੱਡੀ ਹੱਕਤੀ ਐ, ਜਾ ਰਹੇ ਹਾਂ ਅਸੀਂ। ਇਹ ਕੱਟੇ ਨੇ ਡਿਸਾਈਡ ਕਰਿਆ ਵੀ ਜੀਵੀ ਜਾਣਾ, ਕਿਉਂਕਿ ਪਤਾ ਨਹੀਂ ਦੂਰ ਅਸੀਂ ਮੈਪ ਲਾ ਲਿਆ, ਕੋਈ ਸਾਨੂੰ ਉਹਦੇ ਬਾਰੇ ਨੌਲੇਜ ਨਹੀਂ ਹੈਗੀ, ਨਾ ਤਾਂ ਅਸੀਂ ਉੱਥੇ ਗਿਆ ਪਹਿਲਾਂ ਕਦੇ, ਨਾ ਸਾਡੇ ਚੋਂ ਕੋਈ ਗਿਆ। ਕਹਿ ਨਹੀਂ ਹੁੰਦਾ ਵੀ 4-5 ਬੰਦਿਆਂ ਚੋਂ ਇੱਕ ਜਾਣਾ ਗਿਆ ਹੋਵੇ ਉੱਥੋਂ, ਉੱਥੇ ਕੋਈ ਨਹੀਂ ਗਿਆ ਸਾਡੇ ਚੋਂ, ਪਹਿਲੀ ਵਾਰੀ ਜਾ ਰਹੇ ਹਾਂਗੇ। ਵਿੱਚ ਬੰਦਿਆਂ ਨੂੰ ਵੀ ਤੜਕੀ ਕੋਟ ਚਾੜ ਲਏ ਮੇਰੇ ਵਾਲਿਆਂ ਨੇ, ਇੱਕ ਫੋਟੋ ਕਰਾ ਕੇ ਪਤਾ ਨਹੀਂ ਬੈਠਾ ਬੈਠਾ ਪਤਾ ਨਹੀਂ ਬੰਦਾ ਕਿਵੇਂ ਰਹਿੰਦਾ ਹੈ, ਅੱਧੀਆਂ ਬਾਹਾਂ ਦੇ ਪਾਏ ਹੋਏ ਨੇ ਲੈ ਇੱਥੇ ਤਾਂ।
ਠੰਡ ਲੱਗਦੀ ਐ ਆ ਓਏ ਤੇਰੇ। ਹਾਂ
ਤੇ ਉਹ ਵੀ ਮਾਨ ਵੀ ਪਾਈ ਬੈਠਾ, ਚੱਲ ਕੋਈ ਗੱਲ ਨਹੀਂ, ਮਾਨ ਤਾਂ ਥੋੜਾ ਜਿਹਾ ਉਹ ਹੋ ਜਾਂਦਾ, ਘਮੇਰ ਘਮੂਰ ਦੀ ਚੜ ਜਾਂਦੀ ਆ ਮਾਨ ਨੂੰ। ਤੇ ਉਹੀ ਵਿੱਚ ਤੜਕੀ ਸੂਟ ਬੂਟ ਕਾਸ ਲਾਣਗੇ ਵੀ ਭੈਣ ਦੀ ਮਰਾ ਕੇ ਦੱਸ ਕਿ ਤੁਸੀਂ ਸਲਾਮੀ ਪਾਉਣੀ ਆ।
ਲੈ
ਉਹੀ ਇਧਰ ਰੈੱਡ ਟੇਪ ਤੇ ਤੜਕੀ ਚਾੜ ਲੈਣਗੇ।
ਹੈ ਓਏ, ਸਬਜ਼ੀ ਜੀ ਵਾਲੀ ਉਹ ਇੱਧਰ ਹਨਾ,
ਹਾਂ, ਸਬਜ਼ੀ ਇਹ ਇੱਥੇ ਨਹੀਂ ਹੁੰਦੀ, ਇਹ ਸਬਜ਼ੀ ਹੁੰਦੀ ਨਹੀਂ ਉਰੇ।
ਆਰਗੈਨਿਕ ਹੋਊ ਜਮਾ ਇਹ। ਨਹੀਂ ਆ ਖੀਰਾ ਤਾਂ ਮੈਨੂੰ ਉਰੇ ਜੀ ਲੱਗਦਾ।
ਇਹਦਾ ਲਿਆਉਂਦੇ ਨੇ, ਇਹਦਾ ਫਰੂਟ ਹੀ ਆ ਉਰੇ ਤਾਂ। ਉਰੇ ਆ ਚਾਲੇ ਦਾਲੇ ਭਾਈ ਫਰੂਟ ਬਹੁਤ ਆ, ਸੇਬ ਸੱਪਾ ਹੈ। ਜਦੋਂ ਨੂੰ ਮੇਰਾ
ਉਰੇ ਸੇਬ ਹੀ ਹੁੰਦਾ ਇਕੱਲਾ, ਇੱਕ ਸਾਲ 'ਚ ਇੱਕ ਖੇਤੀ ਹੁੰਦੀ ਆ ਸੇਬ ਦੀ।
ਇੱਕ ਸਾਲ ਚ ਕਹਿੰਦੇ
ਮੰਗਾਲਾ ਉਹੀ ਸਿਰ ਦੁਖਣ ਲਾਤਾ ਮਾਰ ਮਾਰ ਹਾਰਨ,
ਇੱਕ ਸਾਲ ਚ ਇੱਕ ਖੇਤੀ ਹੁੰਦੀ ਆ। ਤੇ ਦੂਜੀ ਗੱਲ ਜਦੋਂ ਨੂੰ ਚੰਗਾ ਯਾਰ ਫਿਰ ਖੜ ਜਾ, ਇੱਕ ਮਿੰਟ ਖੜ ਜਾ,
ਚੱਪਲਾਂ ਲਾ ਕੇ ਹਾਰ ਦਿੱਤੀ ਬਹਿ ਗਿਆ। ਹੋਰ
ਚੱਪਲਾਂ ਲਾ ਕੇ ਹਾਰਨ ਦੀ ਬਹਿ ਗਿਆ ਕਹਿੰਦਾ ਵੀ।
ਲਾਥੀ ਮਾਰ ਕੇ, ਲਾਥੀ ਮਾਰ ਕੇ ਬਹਿ ਗਿਆ।
ਇੱਕ ਤਾਂ ਨਾ ਕੈਮਰਾ ਐਂ ਰੱਖਣਾ ਪਤਾ ਕਿੱਥੇ ਦੀ ਯਾਰ ਗੱਲ ਭੁਲਾਤੀ। ਇੱਕ ਸਾਲ 'ਚ ਇੱਕ ਵਾਰੀ ਖੇਤੀ ਹੁੰਦੀ ਆ, ਸਿਓ ਜਾਂ ਇਹ ਉਦੋਂ ਪੱਕੂਗਾ ਜਦੋਂ ਆਪਣੇ ਵਰਤ ਹੋਣਗੇ।
ਹਾਂ, ਚੱਕਰੀਆਂ ਵੇਲੇ ਜਦੋਂ ਆਪਣੇ ਚੱਕਰੀਆਂ ਨੇ।
ਹੈਂ, ਚੱਕਰੀਆਂ ਵੇਲੇ ਆਪਣੇ ਜਦੋਂ ਵਰਤ ਹੋਣਗੇ ਉਦੋਂ ਇਹ ਸਿਓ ਪੱਕਣਗੇ, ਫੇਰ ਇਹ ਖੱਚਰਾਂ ਦੇ ਵੇਚਣਗੇ ਆਪਣੇ ਪਿੰਡਾਂ ਵਾਲੇ 10-10 ਰੁਪਏ 20-20 ਰੁਪਏ, 100 ਦਾ 3 ਕਿੱਲੋ ਦਾਗੀ ਜੀ ਤੇ ਸਟicker ਲਾ ਦੇਣਗੇ, ਦਾਗੀ ਤੇ ਸਟicker ਲਾਉਣਗੇ ਇਹ।
ਫੇਰ ਆਉਂਦਾ ਗਾ, ਦਾਗੀ ਜਾਉਂਦਾ ਜਿਹੜਾ ਆਪਣੇ, ਦਾਗੀ ਜਾਉਂਦਾ ਜਿਹੜਾ।
ਆ ਮੇਰਾ ਵਾਲਾ ਸੁੱਕਾ ਪਹਾੜ ਆ ਗਿਆ। ਇਹਦਾ ਕੋਈ ਬੂਸ਼ੇ ਵਰਗੇ ਨੇ ਸਾਰੀ ਰੋਡਾ ਕਰਤਾ ਮਾਰ ਮਾਰ ਘਾੜੀਆਂ ਤੇ, ਬੂਸ਼ੇ ਹੋਰੇ ਬਾਹਰ ਵਾਲੇ ਆਪਣੇ ਰੋਡਾ ਕਰਤਾ ਇਹ। ਇੱਕ ਤੁਸੀਂ ਇਹ ਬਲੌਗ ਚੋਂ ਦੇਖ ਚੁੱਕੇ ਹੋ ਖੱਚਰਾਂ ਤੇ ਅਸੀਂ ਤਾਂ ਗਏ ਆਂਗੇ। ਸਾਡਾ ਕੋਈ ਮਕਸਦ ਨਹੀਂ ਸਕਦਾ, ਮਕਸਦ ਨਹੀਂ ਸੀਗਾ ਕਿਸੇ ਨੂੰ ਐ ਤੰਗ ਕਰਕੇ ਮਤਲਬ ਗਾਂਹ ਜਾਣਾ, ਕਿਉਂਕਿ ਉਹ ਮੀਂਹ ਬਾਹਲਾ ਜ਼ਿਆਦਾ ਪੈ ਗਿਆ ਸੀ, ਤੁਰ ਕੇ ਵੀ ਜਾਂਦੇ, ਸਾਡੀ ਸਲਾਹ ਸੀ ਤੁਰ ਕੇ ਜਾਣ ਦੀ, ਦੇਖ ਕੇ ਆਉਣੀ ਸੀ ਉਹ ਚੀਜ਼, ਪਰ ਮੀਂਹ ਜ਼ਿਆਦਾ ਪੈਣ ਕਰਕੇ ਗੋਡੇ ਗੋਡੇ ਪਾਣੀ ਹੋ ਗਿਆ, ਤੁਰਿਆ ਨਹੀਂ ਸੀ ਜਾਂਦਾ ਉੱਥੋਂ ਦੀ, ਠੀਕ ਆ ਵੀ ਤਾਂ ਕਰਕੇ ਇਹਨੂੰ ਖੱਚਰਾਂ ਦਾ ਸਹਾਰਾ ਲੈਣਾ ਪੈ ਗਿਆ।
In 200 meters, sharp left onto National Highway 305.
ਇੱਕ ਮਿੰਟ, ਉਹ ਆਪਾਂ ਇੱਥੋਂ ਜਾਣਾ ਹੈ।